ਔਰ ਇਸ ਮੇਲੇ ਦਾ, ਹਾਂਜੀ, ਮੇਲੇ ਦੀ ਕਵਰੇਜ ਕਰ ਰਹੇ ਹਨ। ਧੰਨਵਾਦ ਹੈ ਪੱਤਰਕਾਰ ਭਰਾਵਾਂ ਦਾ ਕਿ ਪੰਜਾਬੀ ਵਿੱਚ ਅੰਗਰੇਜ਼ੀ ਰਲ ਗਈ ਏ, ਪੰਜਾਬੀ ਵਿੱਚ ਅੰਗਰੇਜ਼ੀ ਰਲ ਗਈ ਏ। ਕੱਚਾ ਟੈਂਪਰੇਰੀ ਤੇ ਪੱਕਾ ਪਰਮਾਨੈਂਟ ਹੋਇਆ। ਦੁਕਾਨਾਂ, ਸ਼ਾਪ ਤੇ ਘਰ ਹੋਮ ਬਣ ਗਏ। ਦੁਰਘਟਨਾ ਹੋ ਜਾਏ ਤਾਂ ਕਹਿੰਦੇ ਐਕਸੀਡੈਂਟ ਹੋਇਆ। ਰੇਲ ਟ੍ਰੇਨ ਬਣੀ ਤੇ ਸੜਕ ਰੋਡ ਬਣ ਗਏ। ਨਾਂ ਛਾਉਣੀ ਦਾ ਬਦਲ ਕੇ ਕੈਂਟ ਹੋਇਆ। ਜੋੜ ਨੂੰ ਐਡ ਤੇ ਘਟਾਓ ਨੂੰ ਲੈਸ ਕਹਿੰਦੇ। ਪ੍ਰਤੀਸ਼ਤ ਵੀ ਹੁਣ ਤਾਂ ਪਰਸੈਂਟ ਹੋਇਆ, ਪ੍ਰਤੀਸ਼ਤ ਵੀ ਹੁਣ ਤਾਂ ਪਰਸੈਂਟ ਹੋਇਆ। ਤੇ ਪ੍ਰਧਾਨ ਜੀ ਬੜਾ ਕਮਾਲ ਦਾ ਲਿਖਦੇ ਨੂੰ ਵੀ ਪੰਜਾਬੀ ਦੇ ਵਿੱਚ ਅੰਗਰੇਜ਼ੀ ਅੱਜ ਕਿਵੇਂ ਮਿਕਸ ਹੋ ਗਈ ਏ। ਔਰ ਅੰਗਰੇਜ਼ੀ ਨਹੀਂ ਮਾੜੀ, ਪਰ ਜਿਹੜਾ ਅੰਗਰੇਜ਼ ਪੁਣਾ ਮਾੜਾ ਹੈ। ਬਾਰੇ ਵੀ ਪਰਮਜੀਤ ਜੀ ਸਾਨੂੰ ਜਿਹੜੀ ਸੂਚਨਾ ਸਾਡੇ ਤੱਕ ਸਾਂਝ ਨਾਲ ਤੇ ਰਲ ਮਿਲ ਕੇ ਇਹ ਦਿਨ ਮਨਾਉਣੇ ਨੇ।
ਪ੍ਰਧਾਨ ਜੀ, ਨਾਮ ਤੁਹਾਡਾ?
ਜਰਨੈਲ ਸਿੰਘ ਜੀ।
ਜੋ ਪ੍ਰਧਾਨ ਜੀ ਅੱਜ ਮੇਲਾ ਕਰਵਾਇਆ ਜਾ ਰਿਹਾ, ਇਸ ਬਾਰੇ ਕੀ ਜਾਣਕਾਰੀ?
ਮੇਲਾ ਜੀ ਹਰ ਸਾਲ ਦੀ ਤਰ੍ਹਾਂ ਬਹੁਤ ਵਧੀਆ ਐਤਕੀ ਮੇਲਾ ਹੋ ਰਿਹਾ ਜੀ। ਪਿੰਡ ਲਾਧੂਕਾ ਦੇ ਸੇਵਾਦਾਰ ਬਹੁਤ ਉਤਸ਼ਾਹ ਨਾਲ ਸੇਵਾ ਕਰ ਰਹੇ ਆ ਔਰ ਬਹੁਤ ਹੀ ਵਧੀਆ ਪ੍ਰੇਮ ਪਿਆਰ ਨਾਲ, ਅਮਨ ਸ਼ਾਂਤੀ ਨਾਲ, ਵਧੀਆ ਤਰ੍ਹਾਂ ਸੁਚੱਜੇ ਢੰਗ ਨਾਲ ਸੇਵਾ ਕਰ ਰਹੇ ਆ ਔਰ ਲੰਗਰ ਪਾਣੀ ਚੱਲ ਰਿਹਾ ਜੀ। ਸਾਡੀ ਪੂਰੀ ਪੰਚਾਇਤ ਔਰ ਕਮੇਟੀ ਦੋਨਾਂ ਦੇ ਸਹਿਯੋਗ ਨਾਲ ਜੀ ਮੇਲਾ ਲਵਾਇਆ ਜਾ ਰਿਹਾ ਜੀ ਤੇ ਬਹੁਤ ਵਧੀਆ ਜੀ।
ਜੇ ਗੱਲ ਕਰ ਲਈ, ਕਾਫੀ ਮੇਲਿਆਂ ਦੇ ਵਿੱਚ ਕਈ ਹੁੱਲੜਬਾਜ਼ ਹੁੰਦੇ ਨੇ ਜਿਹੜੇ ਸ਼ਰਾਰਤਾਂ ਕਰਕੇ ਸਾਈਡ ਕਰਨੀ ਕਰਤਾ ਕੇ ਤੇ ਜਿਵੇਂ ਸਿਆਣੇ ਦੀ ਕਹਾਵਤ ਬਣੀ, ਅੱਗ ਲਾ ਕੇ ਕੁੱਤਾ ਕੰਧ ਤੇ, ਉਸ ਤਰ੍ਹਾਂ ਦੇ ਕਮੇਟੀ ਵੱਲੋਂ ਕੀ ਪ੍ਰਬੰਧ ਕੀਤੇ ਗਏ ਹੁੱਲੜਬਾਜ਼ਾਂ?
ਬਿਲਕੁਲ ਜੀ। ਜੀ ਪੂਰਾ ਪ੍ਰਸ਼ਾਸਨ ਸਾਥ ਦੇ ਰਿਹਾ ਜੀ ਔਰ ਕਮੇਟੀ ਮੈਂਬਰ ਔਰ ਪੰਚਾਇਤ ਪੂਰਾ ਆਪ ਖੁਦ ਸਾਥ ਦੇ ਰਿਹਾ ਤੇ ਆਪਣਾ ਇਹੋ ਜਿਹੀ ਕੋਈ ਗੱਲਬਾਤ ਨਹੀਂ ਜੀ।
ਅੱਗੇ ਤੇ ਜਿਹੜਾ ਮੇਲਾ 2 ਦਿਨ ਦਾ ਕਰਵਾਇਆ ਜਾਂਦਾ, ਕੱਲ੍ਹ ਦੇ ਜਿਹੜਾ ਮੇਲਾ ਹੈਗਾ, ਇਹਦਾ ਕਿਸ ਤਰ੍ਹਾਂ ਦੇ ਪ੍ਰਬੰਧ ਹੋਣਾ?
ਸੇਮ ਹੀ ਆ ਜਿਵੇਂ ਆ ਚੱਲੀ ਜਾਂਦਾ ਮੇਲਾ, ਨੋਰਮਲ ਹੀ ਆ ਜੀ।
ਜਿਸ ਤਰ੍ਹਾਂ ਦੀ ਗੱਲ ਕਰ ਲਈ, ਪਿਛਲੇ ਸਾਲ ਕਬੱਡੀ ਦਾ ਪ੍ਰਬੰਧ ਕੀਤਾ ਗਿਆ, ਇਸ ਵਾਰੀ ਕੀ ਕਾਰਨ ਹੋਇਆ ਜਿਹੜਾ ਕਬੱਡੀ ਦੇ ਪ੍ਰਬੰਧਾਂ ਤੋਂ ਬੈਕ ਹਟਦੇ ਨਜ਼ਰ ਆਏ?
ਇਸ ਵਾਰ ਜੀ ਸਾਡੇ ਪਿੰਡ ਵਿੱਚ ਮੋਤਬਰ ਸੀਗੇ ਰਜਿੰਦਰ ਸਿੰਘ ਮਰੋਕ, ਉਹਨਾਂ ਡੈਥ ਹੋ ਗਈ ਸੀ। ਬਹੁਤ ਚੰਗੇ ਆਪਣੇ ਲੀਡਰ ਸੀਗੇ ਤੇ ਦਰਸ਼ਨ ਕਾਮਰੇਡ ਚੱਡਾ, ਉਹਨਾਂ ਦੇ ਕਰਕੇ ਡੈਥ ਹੋਣ ਦੇ ਕਰਕੇ ਅਸੀਂ ਨਹੀਂ ਕਰਾ ਰਹੇ। ਹਾਂਜੀ।
ਪ੍ਰਧਾਨ ਜੀ, ਨਾਮ ਤੁਹਾਡਾ?
ਨਾਮ ਵੀਰੂ ਸਿੰਘ ਜੀ, ਪਿੰਡ ਲਾਧੂਕਾ, ਤਹਿਸੀਲ ਤੇ ਜ਼ਿਲ੍ਹਾ ਫਾਜ਼ਿਲਕਾ, ਪਿੰਡ ਲਾਧੂਕਾ ਜੀ।
ਇਹ 2 ਦਿਨ ਦਾ ਮੇਲਾ ਲਾਧੂਕਾ ਦੇ ਵਿੱਚ ਕਰਵਾਇਆ ਗਿਆ ਜਾ ਰਿਹਾ, ਅੱਜ ਪਹਿਲੇ ਦਿਨ ਦਾ ਮੇਲਾ ਸੀਗਾ, ਕਿਸ ਤਰ੍ਹਾਂ ਦਾ ਲੱਗਿਆ?
ਅੱਜ ਵੇਖੋ ਜੀ, ਸਾਵਣ ਦੇ ਜਿਹੜਾ 3 ਤੇ 4 ਤੇ ਜਿਹੜੀ ਇਹ ਮੇਲਾ ਹੁੰਦਾ ਹੈ ਜੀ, ਇਹ ਮੇਲਾ ਕਾਫੀ ਅੱਗੇ ਵੀ ਧੂਮਧਾਮ ਨਾਲ ਮਨਾਇਆ ਜਾਂਦਾ ਹੈ। ਇਸ ਵੇਲੇ ਜਿਹੜਾ ਲੰਗਰ ਤੇ ਸੰਗਤਾਂ ਦੇ ਉਤਸ਼ਾਹ ਨਾਲ ਪਿੰਡ ਦੇ ਜਿਹੜੇ ਸਾਰੇ ਸਹਿਯੋਗ ਨਾਲ ਜਿਹੜਾ ਨਾ ਇਹ ਮੇਲਾ ਲਗਾਇਆ ਗਿਆ ਹੈ। ਪਿੰਡ ਦੀ ਪੂਰੀ ਪੰਚਾਇਤ ਔਰ ਪ੍ਰਬੰਧਕ ਜਿਹੜੀ ਹੈ, ਪ੍ਰਬੰਧਕਾਂ ਦੇ ਸਹਿਯੋਗ ਨਾਲ ਵਧੀਆ ਸੇਵਾਦਾਰਾਂ ਨੇ ਸੇਵਾ ਕੀਤੀ ਹੈ ਤੇ 15 ਦਿਨਾਂ ਤੋਂ ਜਿਹੜੇ ਇਹਨਾਂ ਨੇ ਸੇਵਾ ਨਿਭਾਈ ਹੈ, ਸੇਵਾ ਇਕੱਠੀ ਕੀਤੀ ਹੈ। ਤਾਂ ਉਸੇ ਤਰ੍ਹਾਂ ਹੀ ਜਿਹੜਾ ਹੁਣ ਲੰਗਰ ਦੇ ਵਿੱਚ ਬਰਤਨਾਂ ਦੀ ਸੇਵਾ ਤੇ ਸਾਰੀ ਜਿੰਨੀਆਂ ਵੀ ਸੇਵਾ ਨੇ, ਇਹ ਮੁੰਡਿਆਂ ਨੇ ਜਿਹੜੀ ਇਹ ਸੇਵਾਦਾਰਾਂ ਨੇ ਸੇਵਾ ਨਿਭਾਈ ਹੈ ਤੇ ਬੜੇ ਵਧੀਆ ਤਰੀਕੇ ਨਾਲ ਜਿਹੜਾ ਨਾ ਮੇਲਾ ਅੱਜ ਲੱਗਿਆ ਸੀ। ਕੱਲ੍ਹ ਨੂੰ ਜਿਹੜਾ ਇਸ ਤੋਂ ਵੀ ਹੋਰ ਵੀ ਅੱਗੇ ਜਿਹੜਾ ਧੂਮਧਾਮ ਨਾਲ ਮੇਲਾ ਜਿਹੜਾ ਮਨਾਇਆ ਜਾਵੇਗਾ ਤੇ ਸਾਡੇ ਪਿੰਡ ਦੀ ਜਿਹੜੀ ਅਮਨ ਅਮਾਨ ਸ਼ਾਂਤੀ ਨਾਲ ਜਿਹੜਾ ਨਾ ਅੱਗੇ ਵੀ ਮੇਲਾ ਲੱਗਦਾ ਹੈ ਤੇ ਜਿਹੜਾ ਹੁਣ ਅੱਜ ਵੀ ਮੇਲਾ ਲੱਗ ਗਿਆ ਤੇ ਕੱਲ੍ਹ ਨੂੰ ਵੀ ਇਸੇ ਤਰ੍ਹਾਂ ਵਧੀਆ ਤਰੀਕੇ ਨਾਲ ਮੇਲਾ ਲੱਗੇਗਾ ਜੀ।
ਤੁਸੀਂ ਗੱਲ ਕੀਤੀ ਅੱਗੇ ਵੀ ਮੇਲਾ ਲੱਗਦਾ ਹੈ, ਲਗਭਗ ਕਿੰਨੇ ਸਾਲ ਹੋ ਗਏ ਇਸ ਮੇਲੇ ਨੂੰ?
ਜੀ ਸਾਡੇ ਤਾਂ ਜਦੋਂ ਦਾ ਜਨਮ ਹੋਇਆ ਜੀ, ਮੇਰੇ 41 ਸਾਲ ਉਮਰ ਹੋ ਗਈ ਜੀ, ਤਾਂ ਮੇਲਾ ਇਸੇ ਤਰ੍ਹਾਂ ਲੱਗਦਾ ਹੈ, ਕਾਫੀ ਸਮੇਂ ਤੋਂ ਜਿਹੜਾ ਮੇਲਾ ਲੱਗਦਾ ਆ ਰਿਹਾ ਜੀ।
ਪ੍ਰਧਾਨ ਜੀ, ਨਾਮ ਤੁਹਾਡਾ?
ਬਗੀਚਾ ਸਿੰਘ ਜੀ।
ਕਿਹੜੇ ਪਿੰਡ ਦੇ ਰਹਿਣ ਵਾਲੇ?
ਲਾਧੂਕਾ ਪਿੰਡ, ਮੈਂਬਰ ਪੰਚਾਇਤ ਜੀ, 1 ਨੰਬਰ ਵਾਰਡ।
ਮੈਂਬਰ ਸਾਹਿਬ, ਜਿਹੜਾ ਅੱਜ ਮੇਲਾ ਕਰਵਾਇਆ ਜਾ ਰਿਹਾ ਹੈ, ਮੇਲੇ ਦੇ ਪੁਖਤਾ ਪ੍ਰਬੰਧ ਕਿਸ ਤਰ੍ਹਾਂ ਦੇ ਕੀਤੇ?
ਪ੍ਰਬੰਧ ਬਹੁਤ ਵਧੀਆ ਹੈ ਜੀ, ਆਪਣੇ ਕੋਈ ਪ੍ਰਬੰਧਾਂ ਦੀ ਕਮੀ ਨਹੀਂ ਹੈ ਜੀ।
ਇਹ ਗੱਲ ਕਰ ਲਈਏ ਮੇਲੇ ਦੀ, ਪਿਛਲੇ ਸਾਲ ਦੇ ਵਿੱਚ ਜਿਸ ਤਰ੍ਹਾਂ ਟੂਰਨਾਮੈਂਟ ਕਰਵਾਏ ਗਏ ਸੀ, ਇਸ ਵਾਰੀ ਜਿਸ ਤਰ੍ਹਾਂ ਕਮੇਟੀ ਮੈਂਬਰਾਂ ਨੇ ਦੱਸਿਆ ਵੀ ਡੈਥ ਹੋਣ ਕਾਰਨ ਅਸੀਂ ਨਹੀਂ ਕਰਵਾ ਸਕੇ।
ਹਾਂ, ਕਿਉਂ ਵਧੀਆ ਬੰਦੇ ਸੀਗੇ ਪਿੰਡ ਦੇ, ਉਹਨਾਂ ਦੀ ਸਾਰੇ ਪਿੰਡ ਦੀ ਸਹਿਮਤੀ ਨਾਲ ਹੀ ਚਲਾਇਆ ਜਾ ਰਿਹਾ ਮੇਲਾ। ਕੋਈ ਮਨ ਮਰਜ਼ੀ ਨਹੀਂ ਕਮੇਟੀ ਵੱਲੋਂ ਕਰ ਰਹੇ ਅਸੀਂ। ਜੇ ਚਾਹੀਏ ਤਾਂ ਕਰਵਾ ਵੀ ਸਕਣੇ, ਬਾਕੀ ਨਹੀਂ। ਜਿਹੜੀ ਚੀਜ਼ ਦਾ ਸਾਨੂੰ ਵੀ ਦੁੱਖ ਹੈ ਜੀ, ਸਾਰੀ ਪੰਚਾਇਤ ਵੱਲੋਂ ਨਹੀਂ ਟੂਰਨਾਮੈਂਟ ਕਰਾਇਆ ਗਿਆ।